ਜਿੱਥੇ ਦੇਸ਼ ਭਰ ਵਿੱਚ ਨੈਸ਼ਨਲ ਹਾਈਵੇ ਦੇ ਟੋਲ ਪਲਾਜ਼ਾ ਤੇ ਤਿੰਨ ਹਜ਼ਾਰ ਦੇ ਪਾਸ ਦੀ ਜਿਹੜੀ ਸੁਵਿਧਾ ਹੈ, ਉਹਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ, ਉੱਥੇ ਹੀ ਸਕੀਮ ਨੂੰ ਵੀ ਲਾਗੂ ਕਰ ਦਿੱਤਾ ਗਿਆ ਹੈ। ਹੁਣ ਟੋਲ ਪਲਾਜ਼ਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਟੋਲ ਕਰਮੀਆਂ ਦੇ ਵੱਲੋਂ ਆਪਣੇ ਟੋਲ ਬੈਰੀਅਰ ਤੇ ਪੈਂਪਲੇਟ ਵੰਡੇ ਜਾ ਰਹੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਉਹ ਸਕੀਮ ਦਾ ਫਾਇਦਾ ਲੈ ਸਕਣ। ਦੱਸਦੀਏ ਕਿ Ludhiana ਦੇ ਲਾਡੋਵਾਲ ਟੋਲ ਪਲਾਜ਼ਾ ਤੇ ਟੋਲ ਕਰਮੀਆਂ ਦੇ ਵੱਲੋਂ ਹੁਣ ਉੱਥੇ ਪੈਂਪਲੇਟਸ ਵੰਡੇ ਜਾ ਰਹੇ ਨੇ, ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਟੋਲ ਪਲਾਜ਼ਾ ਦਾ ਜਿਹੜਾ ਦੋ ਸੌ ਟ੍ਰਿਪਸ ਜਿਹੜੀਆਂ ਮਹਿਜ਼ ਉਹਨਾਂ ਨੂੰ ਪੰਦਰਾਂ ਰੁਪਏ ਦੇ ਵਿੱਚ ਪੈਣਗੀਆਂ, ਉਸ ਦੀ ਕਾਸਟ ਹੈ ਜਿਹੜੀ ਪੰਦਰਾਂ ਰੁਪਏ ਪੈਣ ਵਾਲੀ ਹੈ, ਕਿਸ ਤਰੀਕੇ ਨਾਲ ਉਹਦਾ ਫਾਇਦਾ ਲੈ ਸਕਦੇ ਨੇ, ਇਸ ਸਬੰਧ ਵਿੱਚ ਟੋਲ ਕਰਮੀਆਂ ਦੇ ਵੱਲੋਂ ਲੋਕਾਂ ਨੂੰ ਜਾਣਕਾਰੀ ਹੈ ਜਿਹੜੀ ਦਿੱਤੀ ਜਾ ਰਹੀ ਹੈ। ਉੱਥੇ ਇਸ ਦੌਰਾਨ ਲੋਕਾਂ ਦੇ ਵਿੱਚ ਵੀ ਸਕੀਮ ਨੂੰ ਲੈ ਕੇ ਖੁਸ਼ੀ ਮਹਿਸੂਸ ਕੀਤੀ ਜਾ ਰਹੀ ਹੈ।
आज एक भारत सरकार ने एक नया एनुअल पास लागू किया है, जिसकी कीमत तीन हज़ार रुपये है, जिसमें कि एक यात्री को पंद्रह रुपये पर प्रति क्रॉसिंग टोल पे पड़ेगी जी, जो कि बहुत ही फ़ायदेमंद है यात्रियों के लिए।
कौन कौन सी गाड़ी के लिए लागू है रूल?
ये जी अपनी जो भी घरेलू गाड़ियां हैं, कार, वैन, जीप हैं, सिर्फ और सिर्फ घरेलू गाड़ियों के लिए है। और ये सब पंजाब के ही नहीं, भारतवर्ष के सभी राष्ट्रीय राजमार्ग टोलों पे उपलब्ध है।
ते हाईवे और नेशनल सारे टोल बीच में है?
नेशनल हाईवे के सभी टोल जो हैं, उस पर ये स्कीम लागू है जी।
क्या कहना चाहोगे लोगों को अब?
लोगों के लिए बहुत बड़ी राहत है जी। जो पहले दो तीन सौ का टोल देना पड़ता था, वो अभी सिर्फ पंद्रह रुपए के ट्रिप में से निकलेंगे। आप इसको कैलकुलेट करो कि दो सौ ट्रिप पर तीन हज़ार के हिसाब से पंद्रह रुपये पर ट्रिप पड़ता है, जो कि बहुत सस्ता है।
क्या लगता है लोगों की जेब पे अब, अब असर नहीं पड़ेगा?
बहुत बहुत बड़ी राहत है जी।
ये ऐप का सहारा कैसे लेंगे लोग?
लोगों को अपने मोबाइल और लैपटॉप से राजमार्ग यात्रा ऐप पे जाके अपना तीन हज़ार का एनुअल पास रिचार्ज कर सकते हैं और इसके लिए आपको किसी टोल प्लाजा पे के जाके किसी लाइन में लगने की ज़रूरत नहीं है।
कौन सी ऐप, कौन सी है?
राज्य मार्ग यात्रा ऐप।
ये कमर्शियल तो नहीं है कोई गाड़ी?
नहीं, कमर्शियल गाड़ियों के लिए नहीं, ये सिर्फ घरेलू गाड़ियों के लिए है। और कमर्शियल फास्ट टैग प्रॉपर शीशे पे लगा और नंबर से रजिस्टर्ड हो और फास्ट टैग एक्टिव हो।
फास्टैग शीशे पे लगा होना चाहिए।
ਆਜ਼ਾਦੀ ਦਿਵਸ ਤੇ ਸਰ ਨਿਤਿਨ ਗਡਕਰੀ ਦਾ ਬਹੁਤ ਵਧੀਆ ਫੈਸਲਾ ਰਿਹਾ ਜੀ, ਜਿਹੜਾ ਉਹਨਾਂ ਨੇ ਤਿੰਨ ਹਜ਼ਾਰ ਦਾ ਸਾਲਾਨਾ ਪਾਸ ਕੀਤਾ, ਜਿਹਦੇ ਵਿੱਚ ਦੋ ਸੌ ਟ੍ਰਿਪ ਮਿਲਣਗੇ। ਹਰ ਟ੍ਰਿਪ ਨੈਸ਼ਨਲ ਹਾਈਵੇ ਅਥਾਰਟੀ ਤੇ ਪੰਦਰਾਂ ਰੁਪਏ ਪਰ ਟ੍ਰਿਪ ਪਊਗਾ ਜੀ।
ਤੇ ਕਿਹੜੀ ਕਿਹੜੀ ਗੱਡੀਆਂ ਨੂੰ ਸਕੀਮ ਹੈ ਜੀ?
ਇਹਦੇ ਵਿੱਚ ਸਿਰਫ ਘਰੇਲੂ ਗੱਡੀਆਂ ਨੂੰ ਸਕੀਮ ਹੈ ਜੀ, ਕੋਈ ਪ੍ਰਾਈਵੇਟ ਵਹੀਕਲ ਦੇ ਉੱਤੇ ਕੋਈ ਛੂਟ ਨਹੀਂ। ਪਰ ਜਿੱਥੇ ਇੱਥੇ ਲਾਡੋਵਾਲ ਟੋਲ ਦੇ ਉੱਤੇ ਸਾਢੇ ਤਿੰਨ ਸੌ ਰੁਪਈਆ ਪਰ ਡੇ ਅਪ ਡਾਊਨ ਦਾ ਪੈਂਦਾ ਸੀ, ਹੁਣ ਉਹ ਤੀਹ ਰੁਪਏ ਅਪ ਡਾਊਨ ਪਊਗਾ ਜੀ।
ਇੱਕ ਪੋਸਟਰ ਵੀ ਲੋਕਾਂ ਨੂੰ ਦਿੱਤੇ ਜਾ ਰਹੇ ਨੇ।
ਸਰ, ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ, ਪੈਂਪਲੇਟ ਵੰਡ ਰਹੇ ਹਾਂ, ਫਲੈਕਸਾਂ ਲਾਈਆਂ ਹੋਈਆਂ ਨੇ, ਕੁਛ ਤੁਸੀਂ ਮੀਡੀਆ ਰਾਹੀਂ ਸਾਡਾ ਸਾਥ ਦੇ ਰਹੇ ਆ। ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਤੁਸੀਂ ਇਸ ਸਕੀਮ ਦਾ ਫਾਇਦਾ ਉਠਾਓ ਵੱਧ ਤੋਂ ਵੱਧ।
ਹੂੰ ਤੇ ਇਹ ਕਿੱਦਾਂ ਲੈਣੀ, ਕਿੱਦਾਂ ਸਕੀਮ, ਕਿਹੜੀ ਐਪ ਹੈ?
ਇਹ ਸਰ ਇੱਕ ਰਾਜਮਾਰਗ ਐਪ ਆ, ਸਰਕਾਰੀ ਐਪ ਆ, ਪਲੇ ਸਟੋਰ ਦੇ ਉੱਤੇ ਹੈਗੀ ਆ। ਉੱਥੇ ਜਾਓ, ਉੱਥੇ ਵੀਡੀਓ ਵੀ ਪਈ ਆ, ਉਹਨੂੰ ਤੁਸੀਂ ਦੇਖ ਕੇ ਆਪਣਾ ਆਨਲਾਈਨ ਪਾਸ ਤੁਸੀਂ ਇਹਨੂੰ ਚਾਲੂ ਕਰ ਸਕਦੇ ਹੋ।
ਲਾਗੂ ਅੱਜ ਤੋਂ ਆ ਜੀ?
ਲਾਗੂ ਰਾਤ ਦਾ ਬਾਰਾਂ ਵਜੇ ਤੋਂ ਚਾਲੂ ਹੋ ਗਿਆ ਜੀ, ਜਦੋਂ ਇਹ ਪੰਦਰਾਂ ਅਗਸਤ ਸ਼ੁਰੂ ਹੋਈ।
ਹੂੰ ਕੀ ਲੱਗਦਾ ਲੋਕਾਂ ਦੀ ਜੇਬ ਤੇ ਲਗਾਤਾਰ ਅਸਰ ਪੈ ਰਿਹਾ ਜੀ? ਸਾਢੇ ਤਿੰਨ ਸੌ, ਚਾਰ ਸੌ ਟੋਲ ਦੇ ਉੱਤੇ ਬਹਿਸਬਾਜ਼ੀ ਦੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ, ਕਿਤੇ ਨਾ ਕਿਤੇ ਹੁਣ ਲਾਹਾ।
ਲੋਕਾਂ ਨੂੰ ਸਰ ਬਹੁਤ ਸਹੂਲਤ ਮਿਲੀ ਆ। ਪਹਿਲਾਂ ਚਲੋ ਸੀਗਾ ਲੋਕਾਂ ਦੀ ਕਈ ਵਾਰ ਲੱਗਦਾ ਸੀ ਵੀ ਰੇਟ ਜ਼ਿਆਦਾ ਵਾ, ਲੋਕੀ ਲੜਾਈ ਝਗੜਾ ਵੀ ਕਰਦੇ ਸੀ। ਹੁਣ ਉਹਨਾਂ ਨੂੰ ਰਾਹਤ ਮਿਲ ਗਈ ਆ ਸਰ, ਤੀਹ ਰੁਪਏ ਦੇ ਵਿੱਚ ਅਪ ਡਾਊਨ ਹੋ ਰਿਹਾ, ਬਹੁਤ ਜ਼ਿਆਦਾ ਸਹੂਲਤ ਆ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।